ਕਾਂਗਰਸ ਦੇ ਲੀਡਰ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਹੁਣ ਇੱਕ ਦੂਜੇ ਨੂੰ ਲੀਗਲ ਨੋਟਿਸ ਭੇਜਣ ਲੱਗ ਗਏ ਨੇ, ਪਰ ਕੀ ਲੀਗਲ ਨੋਟਿਸ ਭੇਜਣ ਦੇ ਨਾਲ ਮਾਮਲਾ ਖਤਮ ਹੋ ਜਾਂਦਾ ਹੈ ਜਾਂ ਫਿਰ ਲੋਕਾਂ ਦੇ ਵਿਚਕਾਰ ਵੀ ਜਵਾਬਦੇਹੀ ਰਹਿ ਜਾਂਦੀ ਆ? ਇਸ ਤੇ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਹੁਣ ਜੋ ਜਾਂਚ ਦੀ ਮੰਗ ਕੀਤੀ ਜਾ ਰਹੀ ਆ। CM Bhagwant Maan ਨੂੰ ਚਿੱਠੀ ਲਿਖੀ ਗਈ ਆ ਤੇ ਫਾਈਲਾਂ ਖੋਲ੍ਹਣ ਦੀ ਮੰਗ ਕੀਤੀ ਗਈ ਆ। ਕਿ ਮੁੱਖ ਮੰਤਰੀ Bhagwant Maan ਜਦੋਂ ਹੁਣ ਫਾਈਲਾਂ ਖੋਲ੍ਹਣਗੇ, ਉਹ ਸਾਬਕਾ ਤੇ ਮੌਜੂਦਾ ਜਿੰਨੇ ਵੀ ਵਿਧਾਇਕ ਤੇ ਮੰਤਰੀ ਨੇ ਸਾਰਿਆਂ ਦੀ ਜਾਂਚ ਕਰਨਗੇ ਜਾਂ ਇਸ ਸੰਦਰਭ ਦੇ ਵਿੱਚ ਕੁਝ ਗਿਣੇ ਚੁਣੇ ਲੀਡਰਾਂ ਦੇ ਉੱਪਰ ਹੀ ਕਾਰਵਾਈ ਕੀਤੀ ਜਾਵੇਗੀ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਲੋਕ ਸਭਾ ਦੇ ਸਰਦ ਰੁੱਤ ਸੈਸ਼ਨ ਦੀ। ਲੋਕ ਸਭਾ ਦਾ ਸਰਦ ਰੁੱਤ ਸੈਸ਼ਨ ਅਖੀਰਲੇ ਪੜਾਅ ਦੇ ਵਿੱਚ ਹੈ, ਪਰ ਪਿਛਲੇ ਦਿਨਾਂ ਦੀ ਕਾਰਵਾਈ ਦੇ ਦਰਮਿਆਨ ਕੀ ਪੰਜਾਬ ਦੇ ਮੁੱਦੇ ਚੁੱਕੇ ਗਏ? ਕਿ ਪੰਜਾਬ ਦੇ ਚੁਣੇ ਹੋਏ ਲੋਕ ਸਭਾ ਮੈਂਬਰ ਪੰਜਾਬ ਦੇ ਲਈ ਕੋਈ ਰਾਹਤ ਲੈ ਕੇ ਆਏ ਆਏ ਨੇ ਜਾਂ ਨਹੀਂ? ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਕਾਂਗਰਸ ਦੇ ਵਿਚਕਾਰ ਚੱਲ ਰਹੀ ਜੰਗ ਦਾ ਇਹ ਨਵਾਂ ਚੈਪਟਰ ਸਾਹਮਣੇ ਆਇਆ ਹੈ? ਪਹਿਲਾਂ ਜਿੱਥੇ ਬਿਆਨਬਾਜ਼ੀ ਤੱਕ ਗੱਲ ਸੀਮਿਤ ਸੀ, ਤਾਂ ਹੁਣ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਲੀਗਲ ਨੋਟਿਸ ਭੇਜੇ ਜਾ ਰਹੇ ਨੇ। ਚਾਰ ਲੀਗਲ ਨੋਟਿਸ ਮੈਡਮ ਨਵਜੋਤ ਕੌਰ ਸਿੱਧੂ ਨੂੰ ਭੇਜ ਦਿੱਤੇ ਗਏ ਨੇ, ਪਰ ਮੈਡਮ ਨਵਜੋਤ ਕੌਰ ਸਿੱਧੂ ਕਹਿੰਦੇ ਅਜਿਹੇ ਨੋਟਿਸਾਂ ਦੀ ਮੈਨੂੰ ਕੋਈ ਪਰਵਾਹ ਨਹੀਂ। ਕੀ ਲੀਗਲ ਨੋਟਿਸ ਭੇਜਣ ਦੇ ਨਾਲ ਮਾਮਲਾ ਖਤਮ ਹੋ ਜਾਂਦਾ ਹੈ ਜਾਂ ਲੋਕਾਂ ਦੇ ਵਿਚਕਾਰ ਵੀ ਕੋਈ ਜਵਾਬਦੇਹੀ ਰਹਿ ਜਾਂਦੀ ਹੈ? ਤੇ ਉਧਰ ਦੂਜੇ ਪਾਸੇ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਸਿੰਘ ਜਾਖੜ ਦੇ ਵੱਲੋਂ ਮੁੱਖ ਮੰਤਰੀ Bhagwant Maan ਨੂੰ ਚਿੱਠੀ ਲਿਖੀ ਗਈ ਆ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਆ ਕਿ ਕਾਂਗਰਸੀ ਲੀਡਰਾਂ ਦੀਆਂ ਫਾਈਲਾਂ ਖੋਲ੍ਹੀਆਂ ਜਾਣ, ਉਹਨਾਂ ਦੀ ਜਾਂਚ ਕੀਤੀ ਜਾਵੇ ਕਿ ਸਾਈਕਲ ਤੋਂ ਜੋ ਸਾਈਕਲ ਤੇ ਸੀਗੇ ਪਹਿਲਾਂ, ਉਹਨਾਂ ਕੋਲ ਮਹਿੰਗੀ ਤੇ ਲਗਜ਼ਰੀਆਂ ਗੱਡੀਆਂ ਕਿਵੇਂ ਆਈਆਂ। ਕੀ ਉਸ ਚਿੱਠੀ ਦਾ ਵੀ ਕੁਝ ਬਣੇਗਾ? ਮੁੱਖ ਮੰਤਰੀ Bhagwant Maan ਹੁਣ ਜਾਂਚ ਕਰਨਗੇ, ਤੇ ਜੇ ਜਾਂਚ ਕਰਨਗੇ ਕਿ ਸਮੁੱਚੀ ਜੋ ਪੰਜਾਬ ਦੀ ਰਾਜਨੀਤੀ ਦੇ ਜਿੰਨੇ ਵੀ ਲੀਡਰ ਨੇ ਸਾਰਿਆਂ ਦੀ ਜਾਂਚ ਹੋਵੇਗੀ ਜਾਂ ਫਿਰ ਕੁਝ ਗਿਣੇ ਚੁਣੇ ਲੀਡਰਾਂ ਦੇ ਉੱਪਰ ਹੀ ਕਾਰਵਾਈ ਹੋਵੇਗੀ ਜਾਂ ਫਿਰ ਇਸ ਚਿੱਠੀ ਨੂੰ ਠੰਡੇ ਬਸਤੇ ਪਾ ਦਿੱਤਾ ਜਾਵੇਗਾ? ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ ਜੀ?
ਆ ਰਖੜਾ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਕਾਂਗਰਸ ਪਾਰਟੀ ਵਿੱਚ ਇਸ ਵੇਲੇ ਚੱਲ ਰਿਹਾ ਘਮਸਾਨ ਆਪਣੇ ਪੂਰਨ ਤੌਰ ਤੇ ਸਿਖਰ ਤੇ ਪਹੁੰਚ ਚੁੱਕਾ। ਹਰ ਜਿਹਦੇ ਜਿਹਦੇ ਉੱਤੇ ਮੈਡਮ ਨਵਜੋਤ ਕੌਰ ਸਿੱਧੂ ਵੱਲੋਂ ਇਲਜ਼ਾਮ ਲਾਏ ਗਏ, ਉਹਨਾਂ ਲੀਡਰਾਂ ਵੱਲੋਂ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਜਿਹੜੇ ਲੀਗਲ ਨੋਟਿਸ ਜਿਹੜੇ ਭੇਜੇ ਗਏ ਨੇ। ਤੁਹਾਡਾ ਸਵਾਲ ਇਹ ਸੀ ਕਿ ਲੀਗਲ ਨੋਟਿਸਾਂ ਦੇ ਜਵਾਬ ਦੇਣ ਦੇ ਨਾਲ ਕੀ ਅਸਲ ਮੁੱਦਾ ਲੁਕ ਜਾਂਦਾ, ਕੀ ਲੋਕਾਂ ਵਿੱਚ ਜਵਾਬਦੇਹੀ ਨਹੀਂ ਬਣਦੀ? ਪ੍ਰਸ਼ਨ ਬੜੇ ਮਹੱਤਵਪੂਰਨ ਨੇ। ਹੁਣ ਜੇਕਰ ਲੀਗਲ ਨੋਟਿਸ ਦੀ ਗੱਲ ਕਰੀਏ ਤਾਂ ਤੁਸੀਂ ਨਾਲ ਹੀ ਨਾਲ ਗੱਲ ਕੀਤੀ ਡਾਕਟਰ ਨਵਜੋਤ ਕੌਰ ਸਿੱਧੂ ਦੀ ਕਿ ਉਹ ਕਹਿੰਦੇ ਕਿ ਮੈਨੂੰ ਇਹੋ ਜਿਹੇ ਲੀਗਲ ਨੋਟਿਸਾਂ ਦੀ ਕੋਈ ਵੀ ਪਰਵਾਹ ਨਹੀਂ। ਪਰ ਅੱਜ ਦੀ ਇੱਕ ਖਬਰ ਜਿਹੜੀ ਤਾਜ਼ਾ ਚੱਲ ਰਹੀ ਹੈ, ਮੈਡਮ ਨਵਜੋਤ ਕੌਰ ਸਿੱਧੂ ਜਿਹੜੇ ਬੀਤੇ ਤਿੰਨਾਂ ਦਿਨਾਂ ਤੋਂ ਪੂਰਨ ਤੌਰ ਤੇ ਹਮਲਾਵਰ ਰੁਖ ਅਪਣਾ ਕੇ ਆਪਣੇ ਕਾਂਗਰਸ ਦੇ ਲੀਡਰਾਂ ਦੇ ਉੱਤੇ ਇਲਜ਼ਾਮ ਲਾ ਰਹੇ ਨੇ। ਹੁਣ ਅੰਮ੍ਰਿਤਸਰ ਦੇ ਸਿਟੀ ਪ੍ਰਧਾਨ ਨੇ ਵੀ ਡਾਕਟਰ ਨਵਜੋਤ ਕੌਰ ਸਿੱਧੂ ਤੇ Navjot Sidhu ਤੇ ਕਥਿਤ ਤੌਰ ਤੇ ਇਲਜ਼ਾਮ ਲਾਤੇ ਨੇ ਕਿ ਉਹਨਾਂ ਨੇ ਆਪਣੇ ਕੌਂਸਲਰ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਜਿਹੜਾ ਰੁਪਈਆ ਲਿਆ, ਤੇ ਉਸਨੇ ਇੰਨੀ ਗੱਲ ਕਹੀ ਕਿ ਮੇਰੇ ਕੋਲ ਇਸ ਦੇ ਸਬੂਤ ਨੇ। ਔਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਜਦੋਂ ਸਿੱਧੂ ਜੋੜੇ ਦੇ ਉੱਤੇ ਰਿਸ਼ਵਤ ਲੈਣ ਦੇ ਜਾਂ ਪੈਸੇ ਲੈਣ ਦੇ ਇਲਜ਼ਾਮ ਲੱਗੇ। ਤਾਂ ਫਿਰ ਉਸ ਤੋਂ ਮਗਰੋਂ ਮੈਡਮ ਨਵਜੋਤ ਕੌਰ ਸਿੱਧੂ ਨੇ ਵੀ ਝੱਟ ਹੀ ਲੀਗਲ ਨੋਟਿਸ ਜਿਹੜਾ ਉਹ ਮੈਦਾਨ ਨੂੰ, ਜਿਹੜਾ ਸਿਟੀ ਕਾਂਗਰਸ ਪ੍ਰਧਾਨ ਆ, ਉਸ ਨੂੰ ਭੇਜ ਦਿੱਤਾ। ਹੁਣ ਪ੍ਰਸ਼ਨ ਇੱਥੇ ਇਹ ਪੈਦਾ ਹੁੰਦਾ ਰਖੜਾ ਸਾਹਿਬ ਕਿ ਜੇਕਰ ਮੈਡਮ ਨਵਜੋਤ ਕੌਰ ਸਿੱਧੂ ਇਹ ਗੱਲ ਕਹਿੰਦੀ ਆ ਕਿ ਮੈਨੂੰ ਇਹੋ ਜਿਹੇ ਲੀਗਲ ਨੋਟਿਸਾਂ ਦੀ ਕੋਈ ਪਰਵਾਹ ਨਹੀਂ, ਤਾਂ ਫਿਰ ਇਹ ਜਿਹੜਾ ਨੋਟਿਸ ਉਹਨਾਂ ਵੱਲੋਂ ਮੈਦਾਨ ਨੂੰ ਭੇਜਿਆ ਗਿਆ ਅੰਮ੍ਰਿਤਸਰ ਸਿਟੀ ਦੇ ਪ੍ਰਧਾਨ ਨੂੰ, ਤਾਂ ਫਿਰ ਇਸ ਦੀ ਕੀ ਤੁਕ ਬਣਦੀ ਹੈ? ਫਿਰ ਠੀਕ ਹੈ, ਜਿਸ ਤਰੀਕੇ ਨਾਲ ਉਹ ਨੋਟਿਸ ਉਹਨੇ ਬੋਲਿਆ ਤਾਂ ਤੁਸੀਂ ਸੁਣ ਲੈਂਦੇ, ਫਿਰ ਤੁਹਾਨੂੰ ਨੋਟਿਸ ਭੇਜਣ ਦੀ ਕੀ ਜ਼ਰੂਰਤ ਸੀ? ਆਪਣੇ ਆਪ ਦੇ ਵਿੱਚ ਬੜਾ ਵੱਡਾ ਇਹ ਪ੍ਰਸ਼ਨ ਬਣਦਾ। ਭਾਵ ਕਿ ਜਦੋਂ ਤੁਹਾਡੇ ਆਪਣੇ ਤੇ ਨਿਜਤਾ ਤੇ ਵਾਰ ਹੁੰਦਾ ਉਦੋਂ ਤੁਸੀਂ ਕਾਨੂੰਨ ਦਾ ਸਹਾਰਾ ਲੈਂਦੇ ਜੇ, ਔਰ ਜਦੋਂ ਤੁਸੀਂ ਦੂਜੇ ਦੀਆਂ ਪੱਗਾਂ ਲਾਹੁਣੀਆਂ ਹੁੰਦੀਆਂ ਉਦੋਂ ਤੁਸੀਂ ਕਹਿ ਦਿੰਦੇ ਕਿ ਮੈਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ। ਭਾਵ ਮੈਡਮ ਨਵਜੋਤ ਕੌਰ ਸਿੱਧੂ ਨੂੰ ਵੀ ਲੀਗਲ ਨੋਟਿਸ ਜਿਹੜੇ ਉਹ ਜਾਰੀ ਹੋ ਗਏ ਨੇ। ਉਹਨੇ ਕਿਹਾ ਕਿ ਜਾਂ ਮਾਫ ਕਰਨਾ, ਮੈਡਮ ਨਵਜੋਤ ਕੌਰ ਸਿੱਧੂ ਨੇ ਨੋਟਿਸ ਜਿਹੜਾ ਭੇਜ ਦਿੱਤਾ ਔਰ ਕਿਹਾ ਕਿ ਆਪਣੇ ਬਿਆਨ ਵਾਪਸ ਲਓ ਤੇ ਮੇਰੇ ਕੋਲ ਜਿਹੜੀ ਮਾਫੀ ਜਿਹੜੀ ਮੰਗੀ ਜਾਵੇ। ਹੁਣ ਇਹਦੇ ਵਿੱਚ ਸੱਚ ਕੀ ਆ, ਝੂਠ ਕੀ ਆ, ਇਹ ਤਾਂ ਲੈਣ ਵਾਲੇ ਜਾਣਦੇ ਨੇ ਜਾਂ ਦੇਣ ਵਾਲੇ ਜਾਣਦੇ ਨੇ। ਪਰ ਸਭ ਤੋਂ ਵੱਡਾ ਪ੍ਰਸ਼ਨ ਇਹ ਆ ਕਿ ਪੰਜਾਬ ਦੀ ਰਾਜਨੀਤੀ ਦੇ ਇਤਿਹਾਸ ਵਿੱਚ ਸਿੱਧੂ ਪਰਿਵਾਰ ਦੇ ਉੱਤੇ ਪਹਿਲੀ ਵਾਰ ਇਹ ਜਿਹੜੇ ਇਲਜ਼ਾਮ ਲੱਗੇ ਨੇ, ਔਰ ਇਹ ਇਲਜ਼ਾਮ ਜਿਹੜੇ ਬੜੇ ਗੰਭੀਰ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਹਮੇਸ਼ਾ ਇੱਕ ਇਮਾਨਦਾਰ, ਇੱਕ ਬੇਦਾਗ ਸ਼ਖਸੀਅਤ ਦੇ ਤੌਰ ਤੇ ਜਾਣਿਆ ਜਾਂਦਾ ਰਿਹਾ। ਤੇ ਜੇਕਰ ਹੁਣ ਉਹਨਾਂ ਤੇ ਇਲਜ਼ਾਮ ਲੱਗੇ ਨੇ, ਇਲਜ਼ਾਮ ਝੂਠੇ ਆ ਸੱਚੇ, ਇਹ ਤਾਂ ਉਹ ਜਾਣਦੇ ਆ, ਪਰ ਉਹ ਇੱਕ ਵਾਰ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਆ ਗਏ ਆ। ਹਾਲਾਂਕਿ ਜਿਸ ਤਰੀਕੇ ਨਾਲ ਮੈਦਾਨ ਨੇ ਇੰਨੀ ਗੱਲ ਕਹੀ ਕਿ ਸਾਡੇ ਪ੍ਰਧਾਨ ਰਾਜਾ ਵੜਿੰਗ ਨੂੰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵੇ ਨੂੰ ਘੇਰਿਆ, ਅਸੀਂ ਉਹਨਾਂ ਵੱਲੋਂ ਜ਼ਬਾਨ ਜਿਹੜੀ ਬਿਆਨਬਾਜ਼ੀ ਬੰਦ ਕੀਤੀ, ਸਾਫ਼ ਆ ਕਿ ਬਦਲਾਖੋਰੀ ਦੇ ਵਿੱਚ ਹੀ ਜਿਹੜੇ ਇਲਜ਼ਾਮ ਜਿਹੜੇ ਲਾਏ ਗਏ, ਪਰ ਇਲਜ਼ਾਮ ਲੱਗਣੇ ਆਪਣੇ ਆਪ ਦੇ ਵਿੱਚ ਬੜਾ ਹੈਰਾਨੀਕੁੰਨ ਨੇ। ਹੁਣ ਤੁਹਾਡੀ ਗੱਲ ਦਾ ਮੈਂ ਜਵਾਬ ਦੇਵਾਂ ਕਿ ਲੀਗਲ ਨੋਟਿਸ, ਬਿਲਕੁਲ ਤੁਹਾਡਾ ਸਵਾਲ ਵਾਜਬ ਆ ਕਿ ਲੀਗਲ ਨੋਟਿਸ ਭੇਜ ਦਿੱਤੇ ਜਾਂਦੇ ਆ, ਤਾਂ ਕੀ ਲੀਗਲ ਨੋਟਿਸ ਭੇਜਣ ਦਾ ਨਾਲ ਸਾਰਾ ਮਾਮਲਾ ਰਫਾ ਦਫਾ ਹੋ ਜਾਂਦਾ, ਕਿ ਲੋਕਾਂ ਦੇ ਵਿੱਚ ਜਵਾਬਦੇਹੀ ਨਹੀਂ ਬਣਦੀ? ਹੁਣ ਨਵਜੋਤ ਕੌਰ ਸਿੱਧੂ ਵੱਲੋਂ ਜਿਹੜੇ ਮੁੱਦੇ ਉਠਾਏ ਗਏ ਅੱਜ ਤੋਂ ਠੀਕ ਚਾਰ ਦਿਨ ਪਹਿਲਾਂ, ਇਹਨਾਂ ਨੇ ਕੇਵਲ ਕਾਂਗਰਸ ਦੀ ਰਾਜਨੀਤੀ ਜਿਹੜੀ ਆ ਕੇਵਲ ਪੰਜਾਬ ਦੀ ਹੀ ਨਹੀਂ ਗਰਮਾਈ, ਭਾਵ ਦੇਸ਼ ਦੇ ਕੋਨੇ-ਕੋਨੇ ਵਿੱਚ ਇਹ ਗਰਮਾਹਟ ਜਿਹੜੀ ਇਸ ਬਿਆਨਾਂ ਦੀ ਜਾ ਰਹੀ ਆ। ਤਾਮਿਲਨਾਡੂ ਜਾਂ ਉੱਥੋਂ ਦਾ ਕੋਈ ਸਟੇਟ ਆ ਦੱਖਣ ਦਾ, ਉੱਥੋਂ ਦਾ ਵੀ ਮੁੱਖ ਮੰਤਰੀ ਨੂੰ ਲੈ ਕੇ ਝਗੜਾ ਜਿਹੜਾ ਚੱਲ ਰਿਹਾ। ਕਾਂਗਰਸ ਦੀ ਵਜ਼ਾਰਤ ਹੈਗੀ, ਇਹਨੂੰ ਸਟੇਟ ਦਾ ਯਾਦ ਨਹੀਂ ਆ, ਪਰ ਉੱਥੇ ਵੀ ਇਹਨਾਂ ਦੇ ਬਿਆਨਾਂ ਦੀ, ਨਵਜੋਤ ਕੌਰ ਸਿੱਧੂ ਦੇ ਬਿਆਨਾਂ ਦੀ ਚਰਚਾ ਜਿਹੜੀ ਹੋ ਰਹੀ ਹੈ, ਤੇ ਉੱਥੋਂ ਦਾ ਜਿਹੜਾ ਉਪ ਮੁੱਖ ਮੰਤਰੀ ਦਾ ਦਾਅਵੇਦਾਰ ਆ, ਉਹਨੇ ਨਵਜੋਤ ਕੌਰ ਸਿੱਧੂ ਦੇ ਸੰਬੰਧੀ ਬੜੇ ਗਲਤ ਸ਼ਬਦ ਜਿਹੜੇ ਉਹ ਯੂਜ਼ ਕੀਤੇ ਆ। ਭਾਵ ਬਿਆਨਾਂ ਦੇ ਨਾਲ ਜਿਹੜੀ ਇਹ ਗੱਲ ਜਿਹੜੀ ਸਰਸਰਾਹਟ ਜਿਹੜੀ ਜ਼ਰੂਰ ਸਾਰੀ ਦੇਸ਼ 'ਚ ਫੈਲ ਗਈ ਆ, ਕਿਉਂਕਿ ਸਿੱਧੂ ਜੋੜਾ ਹਮੇਸ਼ਾ ਆਪਣੀ ਇਮਾਨਦਾਰੀ ਤੇ ਬੇਦਾਗ ਸ਼ਖਸੀਅਤ ਕਰਕੇ ਜਾਣਿਆ ਜਾਂਦਾ ਰਿਹਾ, ਤੇ ਉਹਨਾਂ ਵੱਲੋਂ ਕਹੇ ਗਏ ਬਿਆਨ ਜਿਹੜੇ ਨੇ ਫਿਰ ਕਿਤੇ ਨਾ ਕਿਤੇ ਕੋਈ ਅਹਿਮੀਅਤ ਰੱਖਦੇ ਆ। ਸੋ ਗੱਲ ਤਾਂ ਇਹ ਹੈਗੀ ਕਿ ਜਿਨ੍ਹਾਂ ਦੇ ਵਿਅਕਤੀਆਂ ਦੇ ਉੱਤੇ ਇਲਜ਼ਾਮ ਲੱਗੇ, ਲੀਗਲ ਨੋਟਿਸ ਭੇਜਣ ਦੀ ਬਜਾਏ ਘੱਟੋ ਘੱਟ ਜਨਤਾ ਦੇ ਵਿੱਚ ਆਣ ਕੇ ਇਹ ਸਥਿਤੀ ਸਪਸ਼ਟ ਕਰਨੀ ਚਾਹੀਦੀ ਆ ਕਿ ਇਹ ਸਥਿਤੀ ਕੀ ਹੈ ਜਾਂ ਕਿਉਂ ਹੈ, ਕਿ ਇਹ ਇਲਜ਼ਾਮ ਕਿਉਂ ਲੱਗੇ, ਇਹਨਾਂ 'ਚ ਰਤਾ ਸੱਚਾਈ ਕੀ ਆ। ਕੇਵਲ ਲੀਗਲ ਨੋਟਿਸ ਭੇਜ ਦੇਣਾ ਤੇ ਬਾਅਦ 'ਚ ਇਹ ਕਹਿ ਦੇਣਾ ਕਿ ਇਹ ਮਾਮਲਾ ਸਬ ਜੂਡੀਸ ਆ, ਇਹ ਕੋਈ ਗੱਲਾਂ ਜਿਹੜੀਆਂ ਉਹ ਨਹੀਂ ਹੁੰਦੀਆਂ। ਬਾਕੀ ਬੀਤੇ ਸਮੇਂ ਦੇ ਵਿੱਚ ਵੀ ਬੜੇ ਨੋਟਸ ਜਿਹੜੇ ਇੱਕ ਦੂਜੇ ਨੂੰ ਜਾਂਦੇ ਰਹੇ। ਸੁਖਬੀਰ ਸਿੰਘ ਬਾਦਲ ਹੋਣਾ ਨੇ ਲੀਗਲ ਨੋਟਸ Bhagwant Maan ਹੋਣਾ ਨੂੰ ਪਤਾ ਨਹੀਂ ਕਿੰਨੀ ਵਾਰੀ ਭੇਜਿਆ, ਔਰ ਇੱਕੋ ਵਾਰੀ ਡੈਫਾਮੇਸ਼ਨ ਦਾ ਕੇਸ ਬਿਕਰਮ ਸਿੰਘ ਮਜੀਠੀਆ ਤੇ ਅਰਵਿੰਦ ਕੇਜਰੀਵਾਲ ਦੇ ਵਿਚਕਾਰ ਜਿਹੜਾ ਚੱਲਿਆ ਸੀ ਤੇ ਜਿੱਥੇ ਅਰਵਿੰਦ ਕੇਜਰੀਵਾਲ ਨੂੰ ਮਾਫੀ ਜਿਹੜੀ ਉਹ ਮੰਗਣੀ ਪਈ। ਪਰ ਗੱਲ ਮਾਫੀ ਮੰਗਣ ਦੀ ਜਾਂ ਨਾ ਮਾਫੀ ਮੰਗਣ ਦੀ ਗੱਲ ਮੁੱਕਦੀ ਨਹੀਂ ਆ, ਕਿਉਂਕਿ ਜਿਹੜੇ ਇਲਜ਼ਾਮ ਇੱਕ ਬੰਦੇ ਤੇ ਲੱਗ ਜਾਂਦੇ ਆ ਉਹ ਇਲਜ਼ਾਮ ਰਖੜਾ ਸਾਹਿਬ ਫਿਰ ਸਾਰੀ ਉਮਰ ਪਿੱਛਾ ਨਹੀਂ ਛੱਡਦੇ। ਇਲਜ਼ਾਮ ਸੱਚੇ ਹੋਣ ਜਾਂ ਝੂਠੇ ਹੋਣ, ਬੇਸ਼ੱਕ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮੈਨੂੰ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ, ਪਰ ਕਦੇ ਉਹ ਸਵਾਲ ਜਿਹੜੇ ਪਿੱਛਾ ਤੁਹਾਡਾ ਨਹੀਂ ਛੱਡਦੇ। ਸੋ ਚਾਹੀਦਾ ਤਾਂ ਇਹ ਹੈ ਕਿ ਕਾਂਗਰਸ ਦੀ ਹਾਈਕਮਾਨ ਇਹਦੇ ਅੱਗੇ ਆਉਂਦੀ, ਆਪਣੀ ਸਥਿਤੀ ਸਪਸ਼ਟ ਕਰਦੀ ਔਰ ਨਵਜੋਤ ਕੌਰ ਦੇ ਬਿਆਨਾਂ ਦਾ ਖੰਡਨ ਕਰਦੀ ਜਾਂ ਜੋ ਵੀ ਉਹਨਾਂ ਕੋਲ ਕੁਝ ਹੈਗਾ ਉਹਦੇ ਸੰਬੰਧੀ ਤਸਵੀਰ ਜਿਹੜੀ ਪੂਰਨ ਤੌਰ ਤੇ ਸਪਸ਼ਟ ਕਰ ਦੇਣੀ ਚਾਹੀਦੀ ਸੀ। ਪਰ ਅਜੇ ਤੱਕ ਕਾਂਗਰਸ ਹਾਈਕਮਾਨ ਦਾ, ਉੱਪਰਲੀ ਹਾਈਕਮਾਨ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਸਾਹਮਣੇ ਨਹੀਂ ਆਇਆ। ਸੁਰਿੰਦਰ ਰਾਜਪੂਤ ਦਾ ਬਿਆਨ ਜ਼ਰੂਰ ਆਇਆ ਜਾਂ ਪੰਜਾਬ ਕਾਂਗਰਸ ਜਿਹੜੀ ਹੈ ਇਸ ਮੁੱਦੇ ਤੇ ਜ਼ਰੂਰ ਜਿਹੜਾ ਬੋਲਦੀ ਪਈ ਹੈ। ਤਾਂ ਸੋ ਇਹ ਜਿਹੜੇ ਸਵਾਲ ਨੇ ਇਹਨਾਂ ਨੇ ਸਰਸਰਾਹਟ ਜਿਹੜੀ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ ਜ਼ਰੂਰ ਜਿਹੜੀ ਉਹ ਪੈਦਾ ਕਰ ਦਿੱਤੀ ਆ। ਬਾਕੀ ਹੁਣ ਇਹ ਦੇਖਣਾ ਹੋਊਗਾ ਕਿ ਇਹ ਸਾਰੇ ਜਿਹੜਾ ਪਸਮੰਜ਼ਰ ਆ ਇਹਦੇ ਵਿੱਚੋਂ ਬੀਬੀ ਨਵਜੋਤ ਕੌਰ ਸਿੱਧੂ ਜਾਂ ਸਿੱਧੂ ਨਵਜੋਤ ਸਿੰਘ ਸਿੱਧੂ ਕਿਵੇਂ ਪਹੁੰਚਦੇ। ਹੁਣ ਖਬਰਾਂ ਇਹ ਵੀ ਪਹੁੰਚੀਆਂ ਨੇ ਤੇ ਨਵਜੋਤ ਸਿੰਘ ਸਿੱਧੂ ਜਿਹੜੇ ਕਪਿਲ ਸ਼ੋਅ ਦੇ ਵਿੱਚ ਬਿਜੀ ਦੇ ਨੈਟਫਲਿਕਸ ਤੇ ਜਿਹੜਾ ਚੱਲਦਾ ਆ ਉਹਨੂੰ ਛੱਡ ਕੇ ਉਹ ਵੀ ਜਿਹੜਾ ਅੰਮ੍ਰਿਤਸਰ ਪਹੁੰਚ ਗਏ ਨੇ ਜਾਂ ਪਹੁੰਚ ਪਹੁੰਚ ਗਏ ਨੇ ਜਾਂ ਪਹੁੰਚ ਰਹੇ ਨੇ, ਤਾਂ ਉਹ ਆਣ ਕੇ ਆਪਣੀ ਇਹਦੇ ਸੰਬੰਧੀ ਸਟੇਟਮੈਂਟ ਕੀ ਦਿੰਦੇ ਆ। ਕੱਲ ਵੀ ਉਹਨਾਂ ਦੀ ਇੱਕ ਸਟੇਟਮੈਂਟ ਆਈ ਸੀ ਕਿ ਮੈਂ ਨਵਜੋਤ ਕੌਰ ਸਿੱਧੂ ਦੇ ਜਿਹੜੇ ਸਵਾਲਾਂ ਦਾ ਮੈਨੂੰ ਉਹਦਾ ਸੰਬੰਧੀ ਕੋਈ ਪਤਾ ਨਹੀਂ, ਉਹ ਇਸ ਤਰ੍ਹਾਂ ਦਾ ਕੋਈ ਉਹਨਾਂ ਦਾ ਗੋਲਮੋਲ ਜਿਹੜਾ ਬਿਆਨ ਆਇਆ। ਪਰ ਜਿਸ ਤਰੀਕੇ ਦੀ ਹੁਣ ਕਾਂਗਰਸ ਦੇ ਖਿਲਾਫ ਨੇਤਾਵਾਂ ਦੇ ਖਿਲਾਫ ਬਿਆਨਬਾਜ਼ੀ ਹੋਈ ਜਾਂ ਹਾਈਕਮਾਨ ਦੇ ਖਿਲਾਫ ਬਿਆਨਬਾਜ਼ੀ ਹੋਈ, ਤਾਂ ਇਹ ਗੱਲ ਕਲੀਅਰ ਹੈ। ਦੂਜੇ ਪਾਸੇ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਖਾਰਜ ਕੀਤਾ ਜਾ ਚੁੱਕਾ ਹੈ, ਭਾਵ ਅਗਲੇ ਦਿਨਾਂ 'ਚ ਕੋਈ ਹੋਰ ਵੀ ਵੱਡੀ ਕਾਰਵਾਈ ਜਿਹੜੀ ਹੋ ਸਕਦੀ। ਪਰ ਦੂਜੇ ਪਾਸੇ ਬੜੀ ਹੈਰਾਨਗੀ ਦੀ ਗੱਲ ਆ, ਨਵਜੋਤ ਕੌਰ ਸਿੱਧੂ ਉਹ ਬਾਰ-ਬਾਰ ਕਹੀ ਜਾਂਦੇ ਕਿ ਮੈਂ ਹਾਈਕਮਾਨ ਦੇ ਟੱਚ 'ਚ ਹਾਂ, ਹਾਈਕਮਾਨ ਦੇ ਟੱਚ 'ਚ ਹਾਂ। ਤਾਂ ਕਈ ਵਾਰੀ ਤਾਂ ਇਸ ਤਰ੍ਹਾਂ ਲੱਗਦਾ ਕਿ ਸਥਿਤੀਆਂ ਜਿਵੇਂ ਇਤਿਹਾਸ ਦੁਹਰਾਈਆਂ ਦੁਹਰਾ ਰਹੀਆਂ ਨੇ, ਬਿਲਕੁਲ ਉਸੇ ਤਰੀਕੇ ਦੀਆਂ ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਇਤਿਹਾਸ ਦੁਹਰਾਇਆ ਗਿਆ ਸੀ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਨ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਆਪਣੇ ਹੀ ਪਾਰਟੀ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀ ਪੀ ਪੀ ਕੇ ਕੋਸ ਰਹੇ ਸੀ ਤੇ ਸਥਿਤੀਆਂ ਇਹ ਬਣ ਗਈਆਂ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਅਸਤੀਫਾ ਦੇਣਾ ਪਿਆ ਤੇ ਕਮਾਨ ਜਿਹੜੀ ਨਵਜੋਤ ਸਿੰਘ ਸਿੱਧੂ ਦੇ ਹੱਥ ਆ ਗਈ ਸੀ। ਹੁਣ ਕਿਤੇ ਇਹ ਕੋਈ ਜਾਣਿਆ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਤਾਂ ਨਹੀਂ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਰਾਜਾ ਵੜਿੰਗ ਸਵਾਲਾਂ ਦੇ ਘੇਰੇ ਵਿੱਚ ਨੇ, ਪ੍ਰਤਾਪ ਸਿੰਘ ਬਾਜਵਾ ਸਵਾਲਾਂ ਦੇ ਘੇਰੇ ਵਿੱਚ ਹੈਗਾ, ਕਿਤੇ ਕਾਂਗਰਸ ਦੀ ਹਾਈ ਕਮਾਨ ਨਵਜੋਤ ਕੌਰ ਸਿੱਧੂ ਦੇ ਮੋਢੇ ਤੇ ਰੱਖ ਕੇ ਰਫਲ ਤੇ ਨਹੀਂ ਚਲਾ ਰਹੀ, ਨਿਸ਼ਾਨੇ ਕਿਤੇ ਹੋਰ ਤੇ ਨਹੀਂ ਆ। ਬਿਆਨਬਾਜ਼ੀ ਬੇਸ਼ੱਕ ਨਵਜੋਤ ਕੌਰ ਸਿੱਧੂ ਕਰ ਰਹੀ ਹੋਵੇ, ਪਰ ਨਿਸ਼ਾਨੇ ਕਿਤੇ ਹੋਰ ਤੇ ਨਹੀਂ, ਕੋਈ ਵੱਡੀ ਚੇਂਜਿੰਗ ਦਾ ਅਸਾਰ ਤੇ ਨਹੀਂ, ਕਿਉਂਕਿ ਸੇਮ ਸਥਿਤੀਆਂ ਦੋ ਹਜ਼ਾਰ ਇੱਕੀ ਵਾਲੀਆਂ ਨੇ। ਉਦੋਂ ਫਿਰ ਕੈਪਟਨ ਨਵਜੋਤ ਸਿੰਘ ਸਿੱਧੂ ਆਪਣੇ ਪੱਧਰ ਤੇ ਮੇਰਾ ਨਹੀਂ ਖਿਆਲ ਕੁਝ ਬੋਲਦਾ ਹੋਵੇ, ਜੋ ਕੁਝ ਉਤੋਂ ਝੰਡੀ ਜਿਹੜੀ ਘੁੰਮਦੀ ਸੀ, ਨਵਜੋਤ ਸਿੰਘ ਸਿੱਧੂ ਕੈਪਟਨ ਅਮਰਿੰਦਰ ਦੇ ਖਿਲਾਫ ਬਿਆਨ ਦੇ ਦਿੰਦਾ ਸੀ, ਕਦੇ ਟਵਿੱਟਰ ਤੇ ਟਵੀਟ ਛੱਡ ਦੇਣਾ, ਉਹੋ ਜਿਹੀ ਸਥਿਤੀਆਂ ਹੁਣ ਨੇ। ਔਰ ਇੰਨੀ ਤਰਥੱਲੀ ਮਚੀ ਹੋਵੇ ਤੇ ਹਾਈਕਮਾਨ ਚੁੱਪ ਹੋਵੇ ਤਾਂ ਸਧਾਰਨ ਇਹ ਸ਼ੰਕੇ ਜ਼ਰੂਰ ਪੈਦਾ ਹੁੰਦੇ ਆ ਕਿ ਕਈ ਹਾਈਕਮਾਨ ਕਿਤੇ ਕੋਈ ਵੱਡ ਪੱਧਰੀ ਜਾਂਚ ਜਾਂ ਕੋਈ ਸਾਜ਼ਿਸ਼ ਕਰਨ ਦੇ ਮੂਡ 'ਚ ਨਹੀਂ, ਕੋਈ ਵੱਡਿਆਂ ਵਿਅਕਤੀਆਂ ਨੂੰ ਸਾਈਡਲਾਈਨ ਕਰਨ ਦੇ ਮੂਡ 'ਚ ਤਾਂ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਦੇ ਕਰਕੇ ਕਾਂਗਰਸ ਬੀਤੇ ਦਿਨਾਂ 'ਚ ਬੈਕਫੁੱਟ ਤੇ ਗਈ ਆ, ਪ੍ਰਤਾਪ ਸਿੰਘ ਬਾਜਵਾ ਦੀ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਉਹ ਠੀਕ ਨਹੀਂ ਰਹੀ, ਤਾਂ ਹੋ ਸਕਦਾ ਕਿ ਨਵਜੋਤ ਕੌਰ ਸਿੱਧੂ ਜਿਹੜੇ ਬਿਆਨ ਦੇ ਰਹੀ ਆ, ਇਹ ਬਿਆਨ ਕਿਤੋਂ ਦਬਾਏ ਜਾ ਰਹੇ ਹੋਣ, ਇਹ ਵੀ ਪੋਸਿਬਿਲਿਟੀ ਹੈਗੀ, ਕਿਉਂਕਿ ਇਤਿਹਾਸ ਬਿਲਕੁਲ ਸੇਮ ਦਾ ਸੇਮ ਲੱਗ ਰਿਹਾ। ਔਰ ਨਵਜੋਤ ਕੌਰ ਸਿੱਧੂ ਦਾ ਇਹ ਕਹਿਣਾ ਕਿ ਮੈਂ ਕਾਂਗਰਸ ਹਾਈਕਮਾਨ ਦੇ ਟੱਚ 'ਚ ਹਾਂ, ਇਹ ਆਪਣੇ ਆਪ ਦੇ ਵਿੱਚ ਬੜਾ ਹੈਰਾਨੀ ਵਾਲਾ ਪ੍ਰਸ਼ਨ ਆ, ਕਿਉਂਕਿ ਅਜੇ ਤੱਕ ਕਾਂਗਰਸ ਹਾਈਕਮਾਨ ਨੇ ਖੰਡਨ ਨਹੀਂ ਕੀਤਾ। ਬੇਸ਼ੱਕ ਉਹਨਾਂ ਨੂੰ ਪੰਜਾਬ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ ਗਿਆ। ਸੋ ਇਹ ਪ੍ਰਸ਼ਨ ਵੀ ਹਨ ਕਿ ਪਤਾ ਨਹੀਂ ਇਹ ਕੋਈ ਆਪਰੇਸ਼ਨ ਜਿਹੜਾ ਕੀ ਕਹਿੰਦੇ ਆ, ਕੋਈ ਆਪਣੇ ਕੰਮ ਮਤਲਬ ਗੁਪਤ ਆਪਰੇਸ਼ਨ ਹੀ ਨਾ ਚਲਾਇਆ ਜਾਵੇ, ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਚੱਲਦੇ ਨੇ ਕਿ ਹਾਂ ਉਸ ਬੰਦੇ ਨੂੰ ਟਾਰਗੇਟ ਕਰਨਾ। ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਨਵਜੋਤ ਸਿੰਘ ਸਿੱਧੂ ਨੇ ਨਹੀਂ ਲਾਇਆ, ਜਿਵੇਂ ਪ੍ਰਦਰਸ਼ਨ ਚੱਲ ਰਿਹਾ ਸੀ, ਉਹ ਕਾਂਗਰਸ ਹਾਈਕਮਾਨ ਹੀ ਚਾਹੁੰਦੀ ਸੀ, ਤੇ ਜਿਸ ਆਧਾਰ ਤੇ ਬਿਆਨ ਜਿਹੜੇ ਕੈਪਟਨ ਦੇ ਖਿਲਾਫ ਨਵਜੋਤ ਸਿੱਧੂ ਨੇ ਮੁਹਿੰਮ ਸ਼ੁਰੂ ਕਰਤੀ, ਤਾਂ ਉਹੀ ਹਾਲਾਤ ਜਿਹੜੇ ਇਸ ਵਕਤ ਬਣ ਰਹੇ ਆ। ਮੈਨੂੰ ਤਾਂ ਇਹ ਵੀ ਲੱਗਦਾ ਕਿ ਕਾਂਗਰਸ ਦੀ ਹਾਈਕਮਾਨ ਕਿਸੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੀ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ। ਬਾਕੀ ਅਸਲੀਅਤਾਂ ਜਿਹੜੀਆਂ ਨੇ ਉਹ ਆਉਂਦਿਆਂ ਦਿਨਾਂ 'ਚ ਸਾਹਮਣੇ ਹੋ ਹੀ ਜਾਣਗੀਆਂ ਕਿ ਹਾਂ ਵੀ ਨਵਜੋਤ ਕੌਰ ਸਿੱਧੂ ਜਾਂ ਸਿੱਧੂ ਜੋੜਾ ਕੀ ਕਾਂਗਰਸ ਚੋਂ ਪਲਾਇਨ ਕਰਨ ਦੇ ਮੂਡ 'ਚ ਆ ਤੇ ਜਾਂ ਫਿਰ ਹਾਈਕਮਾਨ ਉਹਨਾਂ ਨੂੰ ਵਰਤਦੀ ਪਈ ਆ, ਇਹ ਤਾਂ ਹੁਣ ਆਉਂਦਿਆਂ ਦਿਨਾਂ 'ਚ ਪਤਾ ਲੱਗੂਗਾ। ਹੁਣ ਤੁਹਾਡਾ ਦੂਜਾ ਸਵਾਲ ਜਿਹੜਾ ਤੁਸੀਂ ਸੁਨੀਲ ਜਾਖੜ ਦੇ ਸੰਦਰਭ 'ਚ ਗੱਲ ਕੀਤੀ ਕਿ ਸੁਨੀਲ ਜਾਖੜ ਨੇ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਚਿੱਠੀ ਲਿਖੀ ਹੈ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਖਿਲਾਫ ਫਾਈਲਾਂ ਜਿਹੜੀਆਂ ਖੋਲੀਆਂ ਜਾਣ। ਰਖੜਾ ਸਾਹਿਬ, ਜਦੋਂ ਦਾ ਪੰਜਾਬ 'ਚ Aam Aadmi Party ਦੀ ਸਰਕਾਰ ਬਣੀ ਹੈ ਔਰ Bhagwant Maan ਮੁੱਖ ਮੰਤਰੀ ਬਣੇ ਨੇ, ਇਹ ਬਿਆਨ ਪਤਾ ਨਹੀਂ ਕਿੰਨੀ ਵਾਰੀ ਉਹ ਦੇ ਚੁੱਕੇ ਆ ਕਿ ਮੇਰੇ ਕੋਲ ਸਾਰਿਆਂ ਦੀਆਂ ਫਾਈਲਾਂ ਪਈਆਂ, ਮੈਂ ਜਿਹੜੀ ਮਰਜ਼ੀ ਫਾਈਲ ਖੋਲ੍ਹਣਾ, ਪਰ ਫਾਈਲ ਉਹਨਾਂ ਨੇ ਖੋਲੀ ਨਹੀਂ ਜੀ। ਰਾਜੇ ਵੜਿੰਗ ਦੇ ਸੰਬੰਧੀ ਬੜੀ ਵਾਰੀ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਫਾਈਲਾਂ ਪਈਆਂ ਨੇ, ਸੁਖਬੀਰ ਸਿੰਘ ਬਾਦਲ ਦੇ ਸੰਬੰਧੀ ਗੱਲਾਂ ਕਰਦੇ ਰਹੇ ਨੇ, ਪਰ ਅੱਜ ਤੱਕ ਉਹਨਾਂ ਨੇ ਫਾਈਲਾਂ ਖੋਲੀਆਂ ਨਹੀਂ। ਪਤਾ ਨਹੀਂ ਫਾਈਲਾਂ ਪਈਆਂ ਕਿੱਥੇ ਨੇ, ਫਾਈਲਾਂ ਕੋਲ ਉਹਨਾਂ ਦੇ ਜ਼ਰੂਰ ਨੇ ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਆ। ਹੁਣ ਸੁਨੀਲ ਜਾਖੜ ਉਹਨਾਂ ਨੇ ਚਿੱਠੀ ਲਿਖਤੀ ਕਿ ਹਾਂ ਵੀ ਫਾਈਲਾਂ ਖੋਲ੍ਹਣੀਆਂ ਚਾਹੀਦੀਆਂ ਨੇ, ਬਿਲਕੁਲ ਖੋਲ੍ਹਣੀਆਂ ਚਾਹੀਦੀਆਂ, ਪਰ ਫਾਈਲਾਂ ਖੋਲ੍ਹਣ ਵਾਸਤੇ ਤੁਹਾਡੀ ਇੱਛਾ ਸ਼ਕਤੀ ਦਾ ਮਜ਼ਬੂਤ ਹੋਣਾ ਜ਼ਰੂਰੀ ਆ, ਨਾ ਕਿ ਤੁਹਾਡੀ ਫੋਕੀ ਬਿਆਨਬਾਜ਼ੀ ਕਰਨ ਦਾ।
ਜੀ।
ਬੀਤੇ ਸਾਢੇ ਤਿੰਨਾਂ ਚੌਂ ਸਾਲਾਂ ਦੇ ਵਿੱਚ Bhagwant Maan ਹੋਣਾ ਨੇ ਇਹ ਬਿਆਨ ਤਾਂ ਬੜੇ ਦਿੱਤੇ ਨੇ ਔਰ ਆਪਣੀ ਪਾਰਟੀ ਦੇ ਨੇਤਾਵਾਂ ਨੂੰ ਵੀ ਟੰਗਿਆ, ਦੂਜੇ ਪਾਸੇ ਕਾਂਗਰਸ ਦੇ ਕਈ ਨੇਤਾਵਾਂ ਨੂੰ ਵੀ ਉਹਨਾਂ ਨੇ ਬਿਜ਼ਨਸ ਨੇ ਟੰਗਿਆ, ਪਰ ਜਿਨ੍ਹਾਂ ਦੇ ਸੰਬੰਧੀ ਬਿਆਨਬਾਜ਼ੀ ਕਰਦੇ ਆ ਕਿ ਜਿਵੇਂ ਖਾਸ ਤੌਰ ਤੇ ਰਾਜਾ ਵੜਿੰਗ ਦੇ ਸੰਬੰਧ 'ਚ, ਉਹਦੇ ਸੰਬੰਧੀ ਅਜੇ ਤੱਕ ਫਾਈਲ ਜਿਹੜੀ ਆ ਕਦੇ ਖੁੱਲੀ ਨਹੀਂ।
ਜੀ
ਹੁਣ ਦੇਖਦੇ ਆ ਕਿ ਸੁਨੀਲ ਜਾਖੜ ਨੇ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਤੇ ਪਹਿਲਾਂ ਕਾਂਗਰਸੀ ਨੇ ਔਰ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਖਾਸ ਅਮਰਾਸ ਖਾਸ ਰਹੇ ਨੇ, ਤੇ ਦੂਜੇ ਪਾਸੇ ਇਹ ਜਿਹੜੇ ਕਾਂਗਰਸ ਦੇ ਨੇਤਾ ਨੇ ਇਹ ਵੀ ਉਹਨਾਂ ਨੂੰ ਜਾਣਦੇ ਆ। ਤੇ ਜੇਕਰ ਹੁਣ ਉਹਨਾਂ ਨੇ ਇਹ ਮੰਗ ਕੀਤੀ ਹੈ ਸੁਨੀਲ ਜਾਖੜ ਨੇ, ਸੁਨੀਲ ਜਾਖੜ ਪੰਜਾਬ ਦੇ ਵਿੱਚ ਇੱਕ ਸੁਹਿਰਦ ਲੇਖਕ ਨੇਤਾ ਦੇ ਰੂਪ 'ਚ ਪਛਾਣੇ ਜਾਂਦੇ ਆ। ਤੇ ਬਾਕੀ ਹੁਣ ਜੇਕਰ ਉਹਨਾਂ ਨੇ ਇਹ ਗੱਲ ਮੰਗ ਕੀਤੀ ਆ ਤੇ ਇਹ ਚਾਹੀਦਾ ਤੇ ਇਹ ਹੈ ਕਿ ਪੰਜਾਬ ਸਰਕਾਰ ਉਹਨਾਂ ਦੀ ਮੰਗ ਦੀ ਜਾਂਚ, ਮਤਲਬ ਮੰਗ ਨੂੰ ਪੂਰਾ ਕਰੇ, ਇਹਦੇ ਸੰਬੰਧੀ ਕੋਈ ਐਕਸ਼ਨ ਲਵੇ। ਪਰ ਰਖੜਾ ਜੀ, ਐਕਸ਼ਨ ਹੋਣਾ ਨਹੀਂ, ਕਿਉਂਕਿ ਪੰਜਾਬ ਸਰਕਾਰ ਦੀ ਤਾਂ ਗੱਲ ਹੀ ਛੱਡੋ, ਇਸ ਵੇਲੇ ਉਹ ਉਸ ਪਾਰਟੀ ਦੇ ਵਿੱਚ ਨੇ ਜਿਹੜੀ ਪਾਰਟੀ ਚੰਗੇ ਭਲੇ ਹਰ ਸਟੇਟ ਦੇ ਨੇਤਾਵਾਂ ਨੂੰ ਚਾਲੂ ਕਰ ਸਕਦੀ ਹੈ। ਤੇ ਅਮਿਤ ਸ਼ਾਹ ਉਹਨਾਂ ਨਾਲ ਉਹਨਾਂ ਦੀ ਜੇਕਰ ਸਿੱਧੀ ਅਪਰੋਚ ਆ ਤੇ ਈਡੀ ਕੋਲੋਂ ਉਹਨਾਂ ਦੀਆਂ ਜਾਂਚਾਂ ਜਿਹੜੀਆਂ ਕਰਵਾਈਆਂ ਜਾ ਸਕਦੀਆਂ ਨੇ। ਸੋ ਇਹ ਵੀ ਇੱਕ ਸੁਨੀਲ ਜਾਖੜ ਵੱਲੋਂ ਅੱਜ ਦੇ ਸਮੇਂ 'ਚ ਇੱਕ ਰਾਜਨੀਤੀ ਦੇ ਤਹਿਤ ਇਹ ਜਿਹੜੀ ਚਿੱਠੀ ਆ ਉਹ ਲਿਖੀ ਗਈ ਆ। ਬਾਕੀ ਇਹੋ ਜਿਹੀਆਂ ਚਿੱਠੀਆਂ ਕਈ ਲਿਖਦੇ ਆ, ਕਈਆਂ ਕੋਲ ਪਹੁੰਚਦੀਆਂ ਨੇ। ਅੱਜ ਤੱਕ ਜਦੋਂ ਬੰਦਾ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚ ਜਾਂਦਾ, ਉਹਨੇ ਫਾਈਲਾਂ ਨਹੀਂ ਜੇ ਕਿਸੇ ਦੀਆਂ ਵੀ ਖੋਲੀਆਂ, ਇਹ ਗੱਲ ਪੱਕੀ ਆ। ਹਾਂ, ਜਵਾਬੀ ਬਿਆਨਬਾਜ਼ੀ ਜਿਹੜੀ ਆ, ਨਿੱਜੀ ਬਿਆਨਬਾਜ਼ੀ ਜਿਹੜੀ ਜ਼ਰੂਰ ਹੁੰਦੀ ਆ, ਉਹ ਹੁੰਦੀ ਰਹਿਣੀ ਆ, ਗਾਂਹ ਵੀ ਹੋਈ ਆ, ਕਿਉਂਕਿ ਮੈਂ ਦੋ ਦੇ ਤੇ ਕਿ ਰਾਜਾ ਵੜਿੰਗ ਦੇ ਸੰਬੰਧੀ Bhagwant Maan ਨੇ ਬੜੀ ਬੜੀ ਸਟੇਟਮੈਂਟ ਦਿੱਤੀ ਹੈ।
ਅਣਖੀ ਸਰ ਅਣਖੀ ਸਰ ਜੇਕਰ ਦੇਖਿਆ ਜਾਵੇ ਜਿਵੇਂ ਬਿਆਨਬਾਜ਼ੀ ਕੀਤੀ ਜਾਂਦੀ ਆ, ਲੋਕ ਮੁੱਦਿਆਂ ਤੋਂ ਵੱਖਰੀ ਇਹ ਜੋ ਨਵੀਂ ਰਾਜਨੀਤੀ ਸ਼ੁਰੂ ਹੋਈ ਆ, ਕਿਉਂਕਿ ਅਕਸਰ ਹੀ ਲੀਡਰਾਂ ਦੇ ਵਿਚਕਾਰ ਇਹ ਗੱਲ ਦੇਖਣ ਨੂੰ ਮਿਲਦੀ ਆ ਵੀ ਲੀਡਰ ਇਹ ਗੱਲ ਮੰਨਦੇ ਨੇ ਵੀ ਤੁਸੀਂ ਮੇਰੇ ਖਿਲਾਫ ਕੋਈ ਇੱਕ ਸ਼ਬਦ ਬੋਲੋ, ਮੈਂ ਅੱਗੇ ਤੁਹਾਨੂੰ ਚਾਰ ਸੁਣਾਵਾਂਗਾ। ਇਸੇ ਤਰ੍ਹਾਂ ਦਾ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਰਿਹਾ, ਜੋ ਇਲਜ਼ਾਮ ਲਗਾਏ ਜਾ ਰਹੇ ਨੇ, ਕੀ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਤੱਥ ਵੀ ਹੁੰਦਾ, ਇਹਨਾਂ ਇਲਜ਼ਾਮਾਂ ਦਾ ਕੋਈ ਵਜੂਦ ਵੀ ਹੁੰਦਾ, ਜਾਂ ਫਿਰ ਇਹ ਹਵਾ ਹਵਾਈ ਗੱਲਾਂ ਹੁੰਦੀਆਂ ਨੇ ਵੀ ਇੱਕ ਦੂਜੇ ਬਾਰੇ ਕੁਝ ਵੀ ਬੋਲ ਦੋ, ਬਾਅਦ ਦੇ ਵਿੱਚ ਕਿਹੜਾ ਜਵਾਬ ਦੇਣਾ, ਕਹਿ ਦਾਂਗੇ ਵੀ ਬੋਲਿਆ ਗਿਆ ਸੀ, ਇਸ ਤਰ੍ਹਾਂ ਦਾ ਵੀ ਹੁੰਦਾ? ਇਹ ਜੋ ਵੱਖਰੇ ਪੱਧਰ ਦੀ ਰਾਜਨੀਤੀ ਹੁਣ ਸ਼ੁਰੂ ਹੋਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਰਾਜਨੀਤੀ ਦਾ ਜਲੂਸ ਨਿਕਲਿਆ ਪਿਆ ਰਖੜਾ ਸਾਹਿਬ। ਫੋਕੀ ਬਿਆਨਬਾਜ਼ੀ ਕੇਵਲ ਸੁਰਖੀਆਂ ਵਿੱਚ ਰਹਿਣ ਕਰਕੇ ਹੀ ਇਹ ਬਿਆਨਬਾਜ਼ੀ ਜਿਹੜੀ ਕੀਤੀ ਜਾਂਦੀ। ਤੁਸੀਂ ਦੇਖ ਲਓ ਕਿ ਸਿੱਧੂ ਪਰਿਵਾਰ ਬੀਤੇ ਢਾਈਆਂ ਤਿੰਨਾਂ ਸਾਲਾਂ ਤੋਂ ਚੁੱਪ ਸੀ। ਮੈਡਮ ਨਵਜੋਤ ਕੌਰ ਸਿੱਧੂ ਬਿਮਾਰ ਸੀ, ਇੱਕਦਮ ਪਰਮਾਤਮਾ ਦੀ ਕਿਰਪਾ ਚਲੋ ਹੋਈ, ਠੀਕ ਹੋ ਗਏ, ਬਾਹਰ ਆਏ, ਇੱਕਦਮ ਉਹਨਾਂ ਵੱਲੋਂ ਅਜਿਹੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਤੀ ਜਿਸ ਨੇ ਕਾਂਗਰਸ ਪਾਰਟੀ ਦੀ ਜੜੀ ਤੜੀ ਤੇਲ ਦੇ ਕੇ ਰੱਖ ਦਿੱਤਾ। ਕਾਂਗਰਸ ਪਾਰਟੀ 'ਚ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ ਇਹ ਗੱਲ ਵੱਖਰੀ ਆ, ਪਰ ਲੋਕਾਂ ਦੇ ਵਿੱਚ ਤਾਂ ਇਹ ਇੱਕ ਧਾਰਨਾ ਬਣ ਗਈ ਤਾਂ ਕਿ ਹਾਂ ਕਾਂਗਰਸ ਪਾਰਟੀ 'ਚ ਇਦਾਂ ਹੁੰਦਾ। ਬਿਲਕੁਲ ਤੁਸੀਂ ਠੀਕ ਆ, ਅਗਲੇ ਦਿਨ ਨੇਤਾ ਕਹਿੰਦੇ ਨੇ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੇਰੀ ਭਾਵਨਾ ਇਹ ਨਹੀਂ ਸੀ, ਮੇਰੀ ਭਾਵਨਾ ਉਹ ਸੀ, ਇਹ ਤਾਂ ਚੱਲਦਾ। ਪਰ ਇਹ ਇੱਕ ਵੱਖਰੀ ਤਰੀਕੇ ਦੀ ਰਾਜਨੀਤੀ ਹੈ ਜਿਹਦੇ ਵਿੱਚ ਨਿੱਜਤਾ ਨੂੰ ਆਧਾਰ ਬਣਾ ਕੇ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਆ। ਗੱਲ ਲੋਕ ਮੁੱਦਿਆਂ ਦੀ ਹੋਣੀ ਚਾਹੀਦੀ ਆ। ਲੋਕਾਂ ਨੇ ਤੁਹਾਨੂੰ ਉੱਥੇ ਆਪਣੇ ਮੁੱਦੇ, ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਭੇਜਿਆ ਆ, ਨਾ ਕਿ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਨੂੰ, ਇੱਕ ਦੂਜੇ ਦੀ ਬੇਇੱਜ਼ਤੀ ਕਰਨ ਨੂੰ ਜਾਂ ਇੱਕ ਦੂਜੇ ਦਾ ਤਮਾਸ਼ਾ ਲਾਉਣ ਤੇ ਬਣਾਉਣ ਦੇ ਵਿੱਚ। ਸੋ ਇਹ ਰਾਜਨੀਤੀ ਜਿਹੜੀ ਆ ਭਾਰਤੀ ਲੋਕਤੰਤਰ ਵਾਸਤੇ ਜ਼ਰੂਰ ਖਤਰਾ ਦੀ ਘੰਟੀ ਜਿਹੜੀ ਆ ਉਹ ਆਖੀ ਜਾ ਸਕਦੀ।
ਤਾਂ ਬਿਲਕੁਲ ਉਧਰ ਸਰ ਲੋਕ ਸਭਾ ਸਰਦ ਰੁੱਤ ਸੈਸ਼ਨ ਦੀ ਗੱਲ ਕਰ ਲਈਏ, ਜਿੱਥੇ ਵੋਟ ਚੋਰੀ ਦਾ ਮੁੱਦਾ, ਵੋਟ ਸੁਧਾਈ ਦਾ ਮੁੱਦਾ, ਕੀ ਉੱਥੇ ਪੰਜਾਬ ਦੇ ਮੁੱਦਿਆਂ ਦੀ ਵੀ ਗੱਲ ਹੋ ਰਹੀ ਆ? ਜੋ ਰਾਜਾਂ ਦੇ ਅਧਿਕਾਰ ਨੇ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਸਿੱਖਿਆ ਦਾ ਮੁੱਦਾ ਹੋਵੇ, ਜਾਂ ਜਿੰਨੇ ਹੋਰ ਵੀ ਫੰਡਾਂ ਦੇ ਨਾਲ ਜੁੜੇ ਮੁੱਦੇ ਨੇ, ਕੀ ਉਹਨਾਂ ਮੁੱਦਿਆਂ ਦੀ ਗੂੰਜ ਲੋਕ ਸਭਾ ਦੇ ਇਸ ਸੈਸ਼ਨ ਦੇ ਵਿੱਚ ਪਈ ਆ? ਪੰਜਾਬ ਤੋਂ ਜਿੰਨੇ ਵੀ ਲੋਕ ਸਭਾ ਮੈਂਬਰ ਚੁਣ ਕੇ ਭੇਜੇ ਗਏ ਸੀ, ਕੀ ਉਹਨਾਂ ਨੇ ਪੰਜਾਬ ਦਾ ਕੋਈ ਪੱਖ ਰੱਖਿਆ, ਕੋਈ ਦਲੀਲ ਦਿੱਤੀ ਕਿ ਪੰਜਾਬ ਦੇ ਲਈ ਕੋਈ ਉਹ ਰਾਹਤ ਨਵੀਂ ਲੈ ਕੇ ਆਏ ਨੇ ਜੀ? ਲੋਕ ਸਭਾ ਦੇ ਸਰਦ ਰੁੱਤ ਸੈਸ਼ਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਰਦਰੋਧ ਦਾ ਜਿਹੜਾ ਇਜਲਾਸ ਚੱਲਿਆ, ਇਹ ਵੀ ਇਲਜ਼ਾਮ ਫਰੋਸ਼ੀਆਂ ਦੇ ਉੱਤੇ ਹੀ ਚੱਲ ਗਿਆ। ਗੱਲ ਤਾਂ ਮੁੱਦਿਆਂ ਦੀ ਹੋਣੀ ਚਾਹੀਦੀ। ਚਲੋ ਜੇ ਪੰਜਾਬ ਦੇ ਸੰਦਰਭ 'ਚ ਮੈਂ ਗੱਲ ਕਰਾਂ ਤਾਂ ਭਾਈ ਸਰਬਜੀਤ ਖਾਲਸਾ ਨੇ, ਮੈਂ ਇੱਕ ਦਿਨ ਸੁਣ ਰਿਹਾ ਸਾਂ, ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੀ ਖਾਸ ਤੌਰ ਤੇ ਆਪਣੇ ਹਲਕੇ ਦੀ ਗੱਲ ਕੀਤੀ, ਜਦੋਂ ਕਿ ਉਹ ਕਹਿੰਦੇ ਹੁੰਦੇ ਆ ਕਿ ਮੈਨੂੰ ਬੋਲਣ ਨਹੀਂ ਦਿੱਤਾ ਜਾਂਦਾ, ਮੇਰੇ ਵਕਤ ਦਰਵਾਜ਼ਾ ਨਹੀਂ ਖੁੱਲਦਾ, ਇਹ ਨਹੀਂ ਹੁੰਦਾ। ਜਾਂ ਚਰਨਜੀਤ ਸਿੰਘ ਚੰਨੀ ਹੁਣੀ ਬੋਲਦੇ ਜਿਹੜੇ ਉਹ ਨਜ਼ਰ ਆਏ। ਬਾਕੀ ਨੇਤਾਵਾਂ ਦੀ ਤਾਂ ਗੱਲ ਜਿਹੜੀ ਆ ਉਹ ਸਾਰਿਆਂ ਦੇ ਸਾਹਮਣੇ ਆ। ਇਹ ਬਿਲਕੁਲ ਤੁਸੀਂ ਠੀਕ ਆ ਕਿ ਇਹ ਜਿਹੜਾ ਸਰਦਰੋਧ ਦਾ ਇਜਲਾਸ ਸੀ, ਇਹਦੇ ਵਿੱਚ ਪੰਜਾਬ ਦੀਆਂ ਬੜੇ ਮਸਲੇ ਨੇ, ਉਹਨਾਂ ਮਸਲਿਆਂ ਤੇ ਗੱਲਬਾਤ ਜਿਹੜੀ ਉਹ ਹੋਣੀ ਚਾਹੀਦੀ ਆ। ਤਾਂ ਉਹ ਗੱਲਬਾਤ ਆ ਹੋਈ ਨਹੀਂ। ਆ ਇਜਲਾਸ ਵੀ ਜਿਹੜਾ ਉਹ ਛੋਟਾ ਸੀ, ਜਿਹੜੇ ਮੁੱਦੇ ਹਨ ਉਹ ਮੁੱਦੇ ਉਸੇ ਤਰੀਕੇ ਦੇ ਉਸੇ ਤਰੀਕੇ ਨਾਲ ਸਟੈਂਡ ਬਾਈ ਕਰ ਰਹੇ ਆ ਤੁਸੀਂ। ਪਰ ਜਿਹੜੀ ਪੰਜਾਬ ਦੀ ਰਾਜਨੀਤੀ ਦੀ ਜਿਹੜੀ ਗੱਲ ਚੱਲੀ ਹੈ, ਇਹਦੀ ਗਰਮਾਹਟ ਜਿਹੜੀ ਆ ਲੋਕ ਸਭਾ ਤੱਕ ਵੀ ਪਹੁੰਚੀ ਆ, ਉੱਥੇ ਵੀ ਬਿਆਨ ਜਿਹੜੇ ਆ ਕਾਂਗਰਸ ਦੇ ਨੇਤਾਵਾਂ ਨੂੰ ਜਿਹੜੇ ਉਹ ਦੇਣੇ ਪਏ ਆ। ਗੱਲ ਤਾਂ ਅਸਲੀ ਮੁੱਦਿਆਂ ਦੀ ਸੀ, ਪਰ ਅਸਲੀ ਮੁੱਦਿਆਂ ਦੀ ਰਾਜਨੀਤੀ ਰਖੜਾ ਸਾਹਿਬ ਹੁਣ ਹੁੰਦੀ ਨਹੀਂ, ਹੁਣ ਤਾਂ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਦੀ ਹੁੰਦੀ ਹੈ। ਬਾਕੀ ਲੋਕ ਸਭਾ 'ਚ ਜਿਹੜੇ ਉਮੀਦਵਾਰ ਚੁਣ ਕੇ ਭੇਜੇ ਜਾਂਦੇ, ਉਹਨਾਂ ਨੂੰ ਆਪਣੀ ਮੰਗਾਂ ਵਾਸਤੇ ਪੰਜਾਬ ਦੇ ਲੋਕ ਭੇਜਦੇ ਆ ਜਾਂ ਰਾਜਾਂ ਦੇ ਲੋਕ ਭੇਜਦੇ ਆ ਕਿ ਹਾਂ ਵੀ ਸਾਡੀਆਂ ਸਮੱਸਿਆਵਾਂ ਤੁਸੀਂ ਉੱਥੇ ਜਾ ਕੇ ਬਿਆਨ ਕਰੋ, ਨਾ ਕਿ ਤੁਸੀਂ ਇੱਕ ਦੂਜੇ ਦਾ ਤਮਾਸ਼ਾ ਲਾਓ। ਚਲੋ ਦੇਖਦੇ ਹਾਂ ਇਹਦੇ ਵਿੱਚੋਂ ਅਗਲੇ ਦਿਨਾਂ 'ਚ ਕੀ ਨਿਕਲਦਾ ਹੈਗਾ।
ਵੀ ਬਿਲਕੁਲ, ਉਧਰ ਜੇਕਰ ਦੇਖਿਆ ਜਾਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸਾਰੇ ਹੀ ਸਿੱਖ ਸੰਸਥਾ ਨੂੰ ਇੱਕ ਚਿੱਠੀ ਵੀ ਲਿਖੀ ਗਈ ਸੀ ਜੀ। ਵੀਰਵਾਲ ਦਿਵਸ ਜੋ ਕੇਂਦਰ ਸਰਕਾਰ ਦੇ ਵੱਲੋਂ ਮਨਾਇਆ ਜਾਂਦਾ, ਉਸ ਦਾ ਨਾਮ ਬਦਲਣ ਦੀ ਮੰਗ ਆ ਜੋ ਕੀਤੀ ਗਈ ਸੀ, ਜਿਸ ਨੂੰ ਦੇਖਦਿਆਂ ਹੋਇਆਂ Aam Aadmi Party ਦੇ ਸੰਸਦ ਮੈਂਬਰ ਦੇ ਵੱਲੋਂ ਚਿੱਠੀ ਆ ਜੋ ਜ਼ਰੂਰ ਲਿਖੀ ਗਈ ਆ। ਤਾਂ ਉਸ ਨੂੰ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨਾਮ ਬਦਲ ਸਕਦੀ ਹੈ? ਜੋ ਮੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੀਤੀ ਗਈ ਆ, ਉਹ ਮੰਗ ਮੰਨ ਲਈ ਜਾਵੇਗੀ ਜੀ?
ਦੇਖੋ, ਜਿਸ ਤਰੀਕੇ ਦਾ ਬੀਤੇ ਸਮੇਂ 'ਚ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਜਲੂਸ ਨਿਕਲਿਆ ਪਿਆ, ਕਦੇ ਕੋਈ ਬਿਆਨ ਆ ਜਾਂਦਾ, ਕਦੇ ਕੋਈ ਬਿਆਨ ਆ ਜਾਂਦਾ। ਤੁਸੀਂ ਇਹ ਹਿਸਾਬ ਲਾ ਲਓ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਧਾਨਗੀ ਦੇ ਹੇਠ ਇੱਕ ਕਮੇਟੀ ਬਣੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਤੇ, ਜਿਹਨੇ ਜਾ ਕੇ ਬੰਦੀ ਸਿੰਘਾਂ ਦੀ ਗੱਲ ਕਰਦੀ, ਤੇ ਅੱਜ ਤੱਕ ਉਸ ਕਮੇਟੀ ਨੂੰ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਟਾਈਮ ਨਹੀਂ ਦਿੱਤਾ ਮੁੱਖ ਮੰਤਰੀ ਨਾਲ ਮਿਲਣ ਜਾਂ ਅਮਿਤ ਸ਼ਾਹ ਨੂੰ ਮਿਲਣ ਦਾ। ਅੱਜ ਤੱਕ ਉਹ ਕਮੇਟੀ ਮੀਟਿੰਗ ਨਹੀਂ ਹੋ ਸਕੀ। ਨਹੀਂ ਤਾਂ ਕੋਈ ਸਮਾਂ ਹੁੰਦਾ ਸੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇੱਕ ਬਿਆਨ ਦਿੰਦਾ ਸੀ ਤਾਂ ਕੇਂਦਰ ਤੱਕ ਜਿਹੜੀ ਸਰਕਾਰ, ਜਿਹੜੀ ਕੇਂਦਰ ਸਰਕਾਰ ਹਿੱਲ ਜਾਂਦੀ, ਡੀ ਕਰਦੀ ਸੀ। ਪਰ ਇਹ ਹੁਣ ਟਾਈਮ ਮੰਗਦੇ ਤੇ ਅਗਲੇ ਟਾਈਮ ਨਹੀਂ ਦਿੰਦੇ, ਤਾਂ ਤੁਸੀਂ ਟਾਈਮ ਬਦਲਣ ਦੀ ਗੱਲ ਕਰਦੇ। ਜਥੇਦਾਰ ਵੱਲੋਂ ਜਿਹੜਾ ਗੱਲ ਜਿਹੜੀ ਉਹ ਬਾਲ ਦਿਵਸ ਨੂੰ ਨਾਮ ਬਦਲਣ ਦੀ ਗੱਲ ਕੀਤੀ ਗਈ ਹੈ, ਬੀਤੇ ਦੌਰ ਦੇ ਵਿੱਚ ਵੀ ਧਾਮੀ ਸਾਹਿਬ ਉਹਨਾਂ ਨੇ ਇਤਰਾਜ਼ ਕੀਤਾ ਸੀ, ਪਰ ਅੱਜ ਤੱਕ ਕੇਂਦਰ ਸਰਕਾਰ ਨੇ ਪਰਵਾਹ ਨਹੀਂ ਕੀਤੀ। ਤਾਂ ਗੱਲ ਤੇ ਇਹ ਹੁੰਦੀ ਹੈ ਕਿ ਜਥੇਦਾਰ ਸਾਹਿਬ ਜੇਕਰ ਉਹਨਾਂ ਨੇ ਮੁੱਦੇ ਲੈਣੇ ਤਾਂ ਮੁੱਦੇ ਉਹ ਲੈਣੇ ਚਾਹੀਦੇ ਆ ਕਿ ਜਿਹੜੇ ਵਾਕਿਆ ਹੀ ਮੁੱਦੇ ਪੰਥ ਦੇ ਨਾਲ ਜਾਂ ਸਿੱਖ ਵਿਚਾਰ, ਸਿੱਖ ਸਿਧਾਂਤ ਜਾਂ ਸਿੱਖ ਵਿਚਾਰਧਾਰਾ ਨਾਲ ਸੰਬੰਧਿਤ ਹੋਣ। ਹੁਣ ਤੁਸੀਂ ਐਸਜੀਪੀਸੀ ਦੇ ਕਹਿਣ ਤੇ ਅਜਿਹੇ ਬਿਆਨਬਾਜ਼ੀ ਦੇ ਦਿਓ ਤਾਂ ਜਿਹੜੇ ਅਗਲੇ ਬੰਦੇ ਬੈਠੇ ਨੇ ਉਹ ਵੀ ਬੜੇ ਸਿਆਣੇ ਨੇ, ਉਹਨਾਂ ਨੂੰ ਵੀ ਪਤਾ ਕਿ ਇਹ ਬਿਆਨ ਜਾਂ ਇਹ ਜਿਹੜੀ ਮੰਗ ਆ ਕਿਸ ਕਰਕੇ ਰੱਖੀ ਗਈ ਆ ਤੇ ਕਿਉਂ ਰੱਖੀ ਗਈ ਆ ਤੇ ਕੌਣ ਰਖਵਾ ਰਿਹਾ, ਕਿਉਂਕਿ ਜਥੇਦਾਰ ਸਾਹਿਬ ਆਪਣੇ ਪੱਧਰ ਤੇ ਤਾਂ ਇਹੋ ਜਿਹੀ ਮੰਗ ਜਿਹੜੀ ਕੇਂਦਰ ਸਰਕਾਰ ਪਾਸੋਂ ਕਰਨੋਂ ਰਹੇ, ਜੋ ਬੀਤੇ ਸਮੇਂ 'ਚ ਚੱਲਦਾ ਰਿਹਾ ਜਾਂ ਜੋ ਜਾਂ ਕੱਲ੍ਹ ਜਾਂ ਪਰਸੋਂ ਜੋ ਉੱਥੇ ਹੋਇਆ। ਸੋ ਮੇਰਾ ਨਹੀਂ ਖਿਆਲ ਕਿ ਕੇਂਦਰ ਸਰਕਾਰ ਐਸਜੀਪੀਸੀ ਦੇ ਜਾਂ ਜਥੇਦਾਰ ਸਾਹਿਬ ਦੇ ਇਸ ਬਿਆਨ ਨੂੰ ਕੋਈ ਤਵੱਜੋ ਦੇਵੇ। ਬਾਕੀ Aam Aadmi Party ਦੇ ਜਿਹੜੇ ਐਮਪੀ ਨੇ, ਉਹਨਾਂ ਚਿੱਠੀ ਲਿਖ ਕੇ ਦਿੱਤੀ ਆ, ਵੇਖਦੇ ਆ ਉਹ ਕੀ ਕਰਦੇ, ਉਹ ਉਹ ਇੱਕ ਅਲੱਗ ਵਿਸ਼ਾ। ਪਰ ਜਥੇਦਾਰ ਸਾਹਿਬ ਦੇ ਬਿਆਨਾਂ ਮਤਲਬ ਮੰਗ ਕਰਦੇ, ਮੈਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਕੋਈ ਤਵੱਜੋ ਦੇਵੇ। ਬਾਕੀ ਜੇ ਤਵੱਜੋ ਦੇ ਦੇ ਤਾਂ ਚਲੋ ਚੰਗੀ ਗੱਲ ਹੈ।
ਅਣਖੀ ਸਰ, ਅਕਸਰ ਲੋਕ ਸੋਚਦੇ ਨੇ, ਇਹ ਗੱਲ ਅਕਸਰ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੀ ਹੈ, ਚਾਹੇ ਉਹ Punjab vidhan Sabha ਦਾ ਸੈਸ਼ਨ ਹੋਵੇ, ਚਾਹੇ ਉਹ ਲੋਕ ਸਭਾ ਦਾ ਸੈਸ਼ਨ ਹੋਵੇ, ਵੀ ਉੱਥੇ ਬੇਅਦਬੀਆਂ ਤੇ ਗੱਲ ਹੋਵੇ, ਪਾਣੀ ਦੇ ਮੁੱਦਿਆਂ ਤੇ ਗੱਲ ਹੋਵੇ ਜਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਉੱਥੇ ਚੁੱਕਿਆ ਜਾਵੇ, ਪਰ ਇਹ ਜੋ ਮਸਲੇ ਨੇ ਜਾਂ ਮੁੱਦੇ ਨੇ ਇਹਨਾਂ ਤੋਂ ਅਕਸਰ ਹੀ ਟਾਲਾ ਵੱਟ ਲਿਆ ਜਾਂਦਾ ਹੈ। ਕਿਵੇਂ ਦੇਖਦੇ ਹੋ ਕਿ ਇਸ ਦੇ ਪਿੱਛੇ ਵੀ ਕੋਈ ਰਾਜਨੀਤੀ ਕੰਮ ਕਰਦੀ ਹੈ ਵੀ ਕਿਹੜੇ ਮੁੱਦੇ ਤੁਸੀਂ ਚੁੱਕਣੇ ਨੇ ਜਾਂ ਕਿਹੜੇ ਮੁੱਦਿਆਂ ਤੇ ਤੁਸੀਂ ਸਵਾਲ ਕਰਨੇ ਨੇ, ਇਹ ਵੀ ਪਹਿਲਾਂ ਇੱਕ ਸਕ੍ਰਿਪਟਡ ਦੇ ਆਧਾਰ ਤੇ ਹੁੰਦੇ ਨੇ ਜਾਂ ਫਿਰ ਜੋ ਹਲਕੇ ਦੇ ਲੋਕ ਚਾਹੁੰਦੇ ਨੇ ਜਾਂ ਜੋ ਸੂਬੇ ਦੇ ਲੋਕ ਚਾਹੁੰਦੇ ਨੇ ਉਹਨਾਂ ਦੇ ਆਧਾਰ ਤੇ ਹੀ ਮੁੱਦੇ ਚੁੱਕੇ ਜਾਂਦੇ ਨੇ?
ਦੇਖੋ, ਮੁੱਦੇ ਤਾਂ ਬਹੁਤ ਕੁਝ ਹੋਣੇ ਚਾਹੀਦੇ ਆ ਕਿ ਜਿਹਨਾਂ ਮੁੱਦੇ ਸਮੇਂ-ਸਮੇਂ ਤੇ ਇਹ ਰਾਜਨੀਤੀ ਜਾਂ ਲੋਕ ਚਾਹੁੰਦੇ ਆ। ਬੰਦੀ ਸਿੰਘਾਂ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਬੜੇ ਅਜਿਹੇ ਮੁੱਦੇ ਨੇ ਕਿ ਜਿਨ੍ਹਾਂ ਤੇ ਗੱਲ ਹੋਣੀ ਚਾਹੀਦੀ ਆ। ਪਰ ਜਦੋਂ ਫਿਰ ਲੋਕ ਅਜਲਾਸ ਸ਼ੁਰੂ ਹੁੰਦਾ, ਉੱਥੇ ਇੱਕ ਟਾਈਮ ਲਿਮਟਿਡ ਹੁੰਦਾ, ਸਮਾਂ ਲਿਮਟਿਡ ਹੁੰਦਾ, ਜਾਂ ਫਿਰ ਪਾਰਟੀਆਂ ਦੇ ਦਿਸ਼ਾ ਨਿਰਦੇਸ਼ ਹੀ ਇਦਾਂ ਦੇ ਹੁੰਦੇ ਆ ਕਿ ਬੰਦੇ ਨੂੰ ਉਹਨਾਂ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਕੰਮ ਕਰਨਾ ਪੈਂਦਾ ਤੇ ਅਸਲੀ ਮੁੱਦੇ ਜਿਹੜੇ ਆ ਉਹ ਦੂਰ ਦੇ ਦੂਰ ਰਹਿ ਜਾਂਦੇ। ਤੇ ਸ਼ਾਇਦ ਇਹੋ ਹੀ ਗੱਲ ਆ ਕਿ ਬੰਦੀ ਸਿੰਘਾਂ ਦਾ ਮੁੱਦਾ ਪੰਜਾਬ 'ਚ ਤਾਂ ਬਹੁਤ, ਪਾਣੀਆਂ ਦਾ ਮੁੱਦਾ ਪੰਜਾਬ 'ਚ ਤਾਂ ਬਹੁਤ ਹੁੰਦਾ, ਪਰ ਜਦੋਂ ਲੋਕ ਸਭਾ ਦੇ ਇਜਲਾਸ ਦੇ ਵਿੱਚ ਗੱਲ ਹੁੰਦੀ ਹੈ, ਉੱਥੇ ਦੀ ਗੱਲ ਹੁੰਦੀ ਨਹੀਂ। ਉੱਥੇ ਪਾਰਟੀ ਦੀਆਂ ਮਜਬੂਰੀਆਂ, ਪਾਰਟੀ ਵੱਲੋਂ ਦਿੱਤੀਆਂ ਗਈਆਂ ਗਾਈਡਲਾਈਨਸ ਉਹ ਜ਼ਿਆਦਾ ਡਿਪੈਂਡ ਕਰਦੀਆਂ, ਲੋਕਾਂ ਦੇ ਮੁੱਦੇ ਪਿਛਾਂਹ ਹਟ ਜਾਂਦੇ।
ਤਾਂ ਬਿਲਕੁਲ, ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਕੀ ਰਹਿੰਦਾ ਤੇ ਜੋ ਕਾਂਗਰਸ ਦੇ ਵਿਚਕਾਰ ਜੰਗ ਚੱਲ ਰਹੀ ਹੈ ਆਖਰਕਾਰ ਕਿੱਥੇ ਕੁ ਮੁੱਕੇਗੀ, ਕੀ ਇਹ ਕਿਸੇ ਤਣ ਪੱਤਨ ਲੱਗੇਗੀ ਜਾਂ ਨਹੀਂ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।